ਸਤਿ ਸ੍ਰੀ ਅਕਾਲ ਦੋਸਤੋ, ਪੰਜਾਬੀ ਸੱਭਿਆਚਾਰ ਵਿੱਚ ਘੜੇ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ। ਸੋਹਣੀ ਮਹੀਂਵਾਲ ਦੇ ਕਿੱਸੇ ਦਾ ਬਿਰਤਾਂਤ ਹੀ ਘੜੇ ਨਾਲ ਜੁੜਿਆ ਹੋਇਆ ਹੈ। ਰਾਤ ਹਨੇਰੀ ਸਾਂ ਸਾਂ ਕਰਦੀ, ਸੋਹਣੀ ਕਦੇ ਨਾ ਡਰਦੀ। ਚੁੱਕਿਆ ਘੜਾ ਉਹਨੇ ਧਰ ਲਿਆ ਢਾਕ ਤੇ, ਜਾਵੇ ਝਨਾਅ ਵਿੱਚ ਤਰਦੀ। ਡੋਬੀ ਤੈਨਣ ਦੇ, ਘੜਾ ਵਟਾ ਕੇ ਧਰ ਗਈ ਡੋਬੀ ਤੈਨਣ ਦੇ। ਰਾਤ ਹਨੇਰੀ ਲਿਸ਼ਕਣ ਤਾਰੇ, ਕੱਚੇ ਘੜੇ ਤੇ ਮੈਂ ਤਰਦੀ। ਵੇਖੀਂ ਰੱਬਾ ਖੈਰ ਕਰੀਂ, ਤੇਰੀ ਆਸ ਤੋਂ ਮੂਲ ਨਾ ਡਰਦੀ। ਜਦੋਂ ਕੁੜੀਆਂ ਤੇ ਮੁਟਿਆਰਾਂ ਰੰਗ ਬਿਰੰਗੇ ਕੱਪੜੇ ਪਾ ਕੇ ਖੂਹ ਤੋਂ ਪਾਣੀ ਭਰਨ ਜਾਂਦੀਆਂ ਸੀ ਤਾਂ ਕੂੰਜਾਂ ਦੀਆਂ ਡਾਰਾਂ ਵਾਂਗ ਜਾਪਦੀਆਂ ਸੀ। ਦੇਸ਼ ਮੇਰੇ ਦੀਆਂ ਕੁੜੀਆਂ ਦੇਖ ਲਓ ਅੱਲ੍ਹੜ ਤੇ ਮੁਟਿਆਰਾਂ, ਦੇਸ਼ ਮੇਰੇ ਦੀਆਂ ਕੁੜੀਆਂ ਦੇਖ ਲਓ ਅੱਲ੍ਹੜ ਤੇ ਮੁਟਿਆਰਾਂ, ਚੁੱਕ ਘੜਾ ਪਾਣੀ ਲੈਣ ਚੱਲੀਆਂ ਜਿਉਂ ਕੂੰਜਾਂ ਦੀਆਂ ਡਾਰਾਂ। ਦੇਸ਼ ਪੰਜਾਬ ਦੀਆਂ ਖਿੜੀਆਂ ਰਹਿਣ ਬਹਾਰਾਂ, ਦੇਸ਼ ਪੰਜਾਬ ਦੀਆਂ। ਘੜੇ ਉੱਪਰ ਦਿੱਤੇ ਜਾਣ ਵਾਲੇ ਢੱਕਣ ਨੂੰ ਚੱਪਣ ਕਿਹਾ ਜਾਂਦਾ ਸੀ। ਪਤੀ ਪਤਨੀ ਦੀ ਲੜਾਈ ਵਿੱਚ ਚੱਪਣ ਸ਼ਬਦ ਵਰਤਿਆ ਜਾਂਦਾ ਸੀ, ਜਿਵੇਂ ਕਿ ਬਾਹਰੋਂ ਤਾਂ ਆਇਆ ਹੱਸਦਾ ਖੇਡਦਾ, ਬਾਹਰੋਂ ਤਾਂ ਆਇਆ ਹੱਸਦਾ ਖੇਡਦਾ, ਘੜਿਆਂ ਕੋਲ ਬਹਿ ਗਿਆ ਨੀ, ਮੈਨੂੰ ਚੱਪਣੀ ਚੱਪਣੀ ਡਹਿ ਗਿਆ ਨੀ, ਮੈਨੂੰ ਚੱਪਣੀ ਚੱਪਣੀ ਕਹਿ ਗਿਆ ਨੀ। ਨਾਜ਼ੁਕ ਜਿਹੇ ਸਰੀਰ ਵਾਲੀ ਖੂਹ ਤੋਂ ਪਾਣੀ ਦੇ ਦੋ ਘੜੇ ਭਰੀ ਖੜ੍ਹੀ ਮੁਟਿਆਰ ਇੱਕ ਘੜਾ ਤਾਂ ਚੁੱਕ ਲੈਂਦੀ ਹੈ ਅਤੇ ਦੂਜਾ ਘੜਾ ਜਦੋਂ ਚੁੱਕਦੀ ਹੈ ਤਾਂ ਉਸ ਤੋਂ ਚੁੱਕਿਆ ਨਹੀਂ ਜਾਂਦਾ, ਤਾਂ ਉਹ ਰਾਹ ਜਾਂਦੇ ਰਾਹੀ ਨੂੰ ਘੜਾ ਚੁਕਾਉਣ ਲਈ ਕਹਿੰਦੀ ਹੈ। ਮੇਰੀ ਵੀਣੀ ਕਮਜ਼ੋਰ, ਕਿਤੇ ਆਜੇ ਨਾ ਮਰੋੜ, ਜ਼ਰਾ ਆਈਂ ਮੁੰਡਿਆ, ਘੜਾ ਚੁੱਕਿਆ ਨਹੀਂ ਜਾਂਦਾ ਵੇ ਚੁਕਾਈਂ ਮੁੰਡਿਆ। ਨੌਜਵਾਨ ਲੋਕਾਂ ਦੀ ਨਜ਼ਰਾਂ ਤੋਂ ਡਰਦਾ ਉਸਨੂੰ ਘੜਾ ਚੁਕਾਉਣ ਤੋਂ ਮਨ੍ਹਾ ਕਰ ਦਿੰਦਾ ਹੈ। ਜਾਂਦੇ ਹੋਏ ਘੜਾ ਦੰਦਾਂ ਦੇ ਭਾਰ ਚੁੱਕਣ ਦੀ ਸਲਾਹ ਦੇ ਜਾਂਦਾ ਹੈ। ਘੋੜਾ ਆਰ ਸੋਹਣੀਏ, ਘੋੜਾ ਪਾਰ ਸੋਹਣੀਏ, ਘੜਾ ਚੁੱਕ ਲੈ ਦੰਦਾਂ ਦੇ ਨਾਲ ਸੋਹਣੀਏ। ਕਦੇ-ਕਦੇ ਖੂਹ ਤੋਂ ਪਾਣੀ ਲੈਣ ਜਾਂਦੀ ਮੁਟਿਆਰ ਆਪਣੇ ਮੁਕਲਾਵੇ ਦੇ ਸੁਪਨਿਆਂ ਵਿੱਚ ਖੋ ਜਾਂਦੀ ਹੈ। ਉਹ ਪਾਣੀ ਦੇ ਭੁਲੇਖੇ ਲੱਕੜੀ ਦੇ ਬੂਰ ਦਾ ਘੜਾ ਭਰ ਲਿਆਉਂਦੀ ਹੈ।
ਚੁੱਕਿਆ ਘੜਾ ਕੁੜੀ ਪਾਣੀ ਲੈਣ ਚੱਲੀ ਆ, ਘੜਾ ਤਾਂ ਭਰ ਲਿਆ ਬੂਰ ਦਾ ਨੀ, ਜਿੰਦ ਗਈ ਮੁਕਲਾਵਾ ਦੂਰ ਦਾ ਨੀ, ਜਿੰਦ ਗਈ ਮੁਕਲਾਵਾ ਦੂਰ ਦਾ ਨੀ। ਕਦੇ ਖੂਹ ਤੋਂ ਪਾਣੀ ਭਰਦੀ ਸੱਜ ਵਿਆਹੀ ਮੁਟਿਆਰ ਆਪਣੇ ਗਹਿਣੇ ਖੂਹ ਵਿੱਚ ਡਿੱਗਣ ਤੋਂ ਡਰਦੀ ਬੜਾ ਹੀ ਬੋਚ-ਬੋਚ ਕੇ ਪਾਣੀ ਭਰਦੀ ਹੈ। ਦੇਰ ਹੋਣ ਨਾਲ ਘਰੋਂ ਸੱਸ ਦੀਆਂ ਝਿੜਕਾਂ ਤੋਂ ਡਰਦੀ ਹੋਈ ਉਹ ਆਪਣੀਆਂ ਸਹੇਲੀਆਂ ਨੂੰ ਇੱਕ ਹੀ ਘੜਾ ਭਰਨ ਨੂੰ ਕਹਿੰਦੀ ਹੈ। ਮੱਥੇ ਮੇਰਾ ਟਿੱਕਾ ਨੀ, ਮੈਂ ਟਿੱਕਾ ਡਿੱਗਣ ਤੋਂ ਡਰਦੀ, ਘਰੇ ਸੱਸ ਲੜੂਗੀ, ਮੈਨੂੰ ਇੱਕ ਘੜਾ ਭਰ ਲੈਣ ਦਿਓ ਨੀ। ਪੁਰਾਣੇ ਸਮਿਆਂ ਵਿੱਚ ਜ਼ਿਆਦਾਤਰ ਛੋਟਾ-ਮੋਟਾ ਸਮਾਨ ਜਿਵੇਂ ਦਾਲਾਂ, ਅਨਾਜ, ਅਚਾਰ, ਮਸਾਲੇ ਅਤੇ ਰੂੰ ਆਦਿ ਘੜਿਆਂ ਜਾਂ ਕੂਜ਼ਿਆਂ ਵਿੱਚ ਪਾ ਕੇ ਰੱਖਿਆ ਜਾਂਦਾ ਸੀ, ਜਿਸ ਦਾ ਅੰਦਾਜ਼ਾ ਇਸ ਬੋਲੀ ਤੋਂ ਲਗਾਇਆ ਜਾਂਦਾ ਹੈ। ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂੰ, ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਵੇ ਥੋੜ੍ਹੀ ਥੋੜ੍ਹੀ ਮੈਂ ਵਿਗੜੀ। ਇੱਕ ਮੁਟਿਆਰ ਆਪਣੀ ਸੱਸ ਤੇ ਜਠਾਣੀ ਦੀ ਲੜਾਈ ਨੂੰ ਘੜੇ ਤੇ ਘੜੋਲੀ ਨਾਲ ਮੇਲ ਕਰਦੀ ਹੈ। ਆਪਣੀ ਲੜਾਈ ਨੂੰ ਉਹ ਗਾਗਰ ਨਾਲ ਮੇਲਦੀ ਹੈ। ਘੜਾ ਵੱਜਦਾ, ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਸੱਸ ਲੜਦੀ, ਜਠਾਣੀ ਲੜਦੀ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ। ਕਿਤੇ ਕੋਈ ਮੁਟਿਆਰ ਦੂਜੀ ਕੁੜੀਆਂ ਨੂੰ ਦੋ-ਦੋ ਘੜੇ ਚੁੱਕੀ ਜਾਂਦੀਆਂ ਦੇਖ ਆਪਣੇ ਇੱਕੋ ਇੱਕ ਡੋਲਦੇ ਘੜੇ ਨੂੰ ਦੇਖ ਫਿਕਰ ਕਰਦੀ ਹੈ। ਹੋਰ ਤਾਂ ਕੁੜੀਆਂ ਦੋ-ਦੋ ਘੜੇ ਚੁੱਕਦੀਆਂ, ਹੋਰ ਤਾਂ ਕੁੜੀਆਂ ਦੋ-ਦੋ ਘੜੇ ਚੁੱਕਦੀਆਂ, ਮੇਰਾ ਇੱਕੋ ਘੜਾ ਕਿਉਂ ਡੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ। ਮੁਹਾਵਰਿਆਂ ਵਿੱਚ ਘੜੇ ਦਾ ਜ਼ਿਕਰ ਮਿਲਦਾ ਹੈ। ਕਹਿੰਦੇ, ਜਿਹੋ ਜਿਹਾ ਘੜਾ ਪਾਣੀ ਪੀਵੇ, ਉਹੋ ਜਿਹੀ ਬਾਤ ਕਹੇ। ਇੱਕ ਪ੍ਰਸਿੱਧ ਗੀਤਕਾਰ ਨੇ ਆਪਣੇ ਗੀਤ ਵਿੱਚ ਘੜੇ ਦਾ ਜ਼ਿਕਰ ਕੀਤਾ ਹੈ। ਵੇ ਮੈਂ ਤਿੜਕੇ ਘੜੇ ਦਾ ਪਾਣੀ, ਕੱਲ੍ਹ ਤੱਕ ਨਹੀਂ ਰਹਿਣਾ, ਵੇ ਮੈਂ ਤਿੜਕੇ ਘੜੇ ਦਾ ਪਾਣੀ। ਵਿਆਹ ਸਮੇਂ ਘੜੀ ਘੜੋਲੀ ਦੀ ਰਸਮ ਕੀਤੀ ਜਾਂਦੀ ਸੀ, ਜਿਸ ਵਿੱਚ ਘੜੇ ਨੂੰ ਸਜਾ ਕੇ ਗੀਤ ਗਾਏ ਜਾਂਦੇ ਸਨ। ਕੁੜੀ ਦੇ ਵਿਆਹ ਤੋਂ ਪਹਿਲਾਂ ਘੜੇ ਘੜੋਲੀ ਦੀ ਰਸਮ ਕੀਤੀ ਜਾਂਦੀ ਸੀ, ਜਿਸ 'ਤੇ ਔਰਤਾਂ ਰਲ ਬੈਠ ਕੇ ਗੀਤ ਗਾਉਂਦੀਆਂ ਸੀ। ਚਲੋ ਤੁਹਾਨੂੰ ਇੱਕ ਗੀਤ ਸੁਣਾਉਂਦੇ ਹਾਂ।
ਘੜੀ ਘੜੋਲੀ ਆਈ ਨੀ ਮਾਏ, ਸੋਹਣੀਆਂ ਭੈਣਾਂ ਗਾਵਨ ਆਈਆਂ। ਘੜਾ ਭਰਿਆ ਪਾਣੀ ਨੀ ਮਾਏ, ਚੰਨ ਵਰਗਾ ਨੂਰ ਝਲਕਾਈਆਂ। ਘੜੀ ਘੜੋਲੀ ਰੱਖੀ ਨੀ ਮਾਏ, ਰੰਗ ਬਿਰੰਗੀਆਂ ਚੁੰਨੀਆਂ ਛਾਈਆਂ। ਭੈਣਾਂ ਨੇ ਗੀਤ ਗਾਏ ਨੀ ਮਾਏ, ਮਾਂ ਨੇ ਦੁਆਵਾਂ ਪਾਈਆਂ। ਘੜੀ ਘੜੋਲੀ ਸਜੀ ਨੀ ਮਾਏ, ਸੋਹਣੀ ਦੇ ਵਿਆਹ ਦੀਆਂ ਵਧਾਈਆਂ, ਸੋਹਣੀ ਦੇ ਵਿਆਹ ਦੀਆਂ ਵਧਾਈਆਂ। ਇਸ ਤਰ੍ਹਾਂ ਪੁਰਾਣੇ ਜ਼ਮਾਨੇ ਵਿੱਚ ਘੜਾ ਪੰਜਾਬੀ ਸੱਭਿਆਚਾਰ ਵਿੱਚ ਇੱਕ ਅਹਿਮ ਸਥਾਨ ਰੱਖਦਾ ਸੀ, ਪਰ ਆਧੁਨਿਕ ਜ਼ਮਾਨੇ ਵਿੱਚ ਘਰਾਂ ਵਿੱਚ ਫਰਿੱਜ, ਕੈਂਪਰ ਅਤੇ ਆਰਓ ਹਨ, ਪਰ ਘੜਿਆਂ ਦੀ ਅਣਹੋਂਦ ਹੈ। ਚੁੱਲ੍ਹੇ ਅੱਗ ਨਾ ਘੜੇ ਵਿੱਚ ਪਾਣੀ ਦੀ ਕਹਾਵਤ ਵਾਂਗ ਪਹਿਲਾਂ ਘੜਾ ਵਸਦੇ ਰਸਦੇ ਘਰਾਂ ਦੀ ਨਿਸ਼ਾਨੀ ਮੰਨਿਆ ਜਾਂਦਾ ਸੀ। ਜਿਵੇਂ ਜਿਵੇਂ ਅਸੀਂ ਆਧੁਨਿਕ ਹੁੰਦੇ ਜਾਂਦੇ ਹਾਂ, ਕੁਦਰਤੀ ਜੀਵਨ ਤੋਂ ਦੂਰ ਹੁੰਦੇ ਜਾਂਦੇ ਹਾਂ ਤੇ ਬਿਮਾਰੀਆਂ ਸਹੇੜ ਰਹੇ ਹਾਂ। ਘਰ ਆਏ ਮਹਿਮਾਨ ਨੂੰ ਵੀ ਫਰਿੱਜ 'ਚੋਂ ਪਾਣੀ ਕੱਢ ਕੇ ਦਿੱਤਾ ਜਾਂਦਾ ਹੈ। ਹੁਣ ਕੋਈ ਮੁਟਿਆਰ ਇਹ ਨਹੀਂ ਕਹਿੰਦੀ ਕਿ ਓਕ ਲਾ ਕੇ, ਓਕ ਲਾ ਕੇ ਪੀ ਲੈ ਹਾਣੀਆਂ ਵੇ, ਠੰਡਾ ਠਾਰ ਘੜੇ ਦਾ ਪਾਣੀ। ਉਮੀਦ ਹੈ ਵੀਡੀਓ ਪਸੰਦ ਆਈ ਹੋਏਗੀ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਨਾਲ।